ਬੜਾ ਕੁਝ ਗੁਰੂ ਸਾਹਿਬ ਜੀ ਸਾਨੂੰ ਸਮਝਾ ਗਏ ਨੇ ਜਦੋਂ ਆਪਾਂ ਸਤਿਗੁਰ ਦੀ ਬਾਣੀ ਨੂੰ ਅਰਥਾਂ ਸਹਿਤ ਪੜ੍ਹਾਂਗੇ। ਹੁਣ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਿੱਲੀ ਚਾਂਦਨੀ ਚੌਕ ਜਾਣ ਲੱਗੇ ਨੇ, ਜਿਹੜਾ ਇਹ ਔਰੰਗਜ਼ੇਬ ਸੀ ਨਾ ਪਿਆਰਿਓ, ਇਹ 1.25 ਮਣ ਜੰਜੂ, ਜਿਹਨੂੰ ਆਪਾਂ ਜਨੇਊ ਕਹਿ ਦਿੰਦੇ ਆਂ, ਲਾਹ ਕੇ ਰੋਟੀ ਜਿਹੜੀ ਇਹ ਖਾਂਦਾ ਸੀ ਪਿਆਰਿਓ। ਐਡਾ ਜ਼ਾਲਮ ਬੰਦਾ ਸੀ। ਇਹ ਕਹਿੰਦਾ ਸੀ, ਮੇਰਾ ਹੀ ਰਾਜ ਦੁਨੀਆ ਉੱਤੇ ਹੋਵੇ, ਮੈਂ ਇਸ ਕੌਮ ਨੂੰ ਜਿਉਂਦੀ ਨਹੀਂ ਰਹਿਣ ਦੇਵਾਂਗਾ। ਅੱਜ ਕਈ ਭੁੱਲੜ ਸਿੱਖ ਹਿੰਦ ਦੀ ਚਾਦਰ ਲਫ਼ਜ਼ ਵਰਤਦੇ ਨੇ ਪਿਆਰਿਓ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਹਿੰਦ ਦੀ ਚਾਦਰ ਨਹੀਂ, ਉਹ ਸ੍ਰਿਸ਼ਟ ਦੀ ਚਾਦਰ ਨੇ ਪਿਆਰਿਓ। ਇਹ ਕੇਵਲ ਇੱਕ ਕੌਮ ਵਾਸਤੇ ਸ਼ਹੀਦੀ ਨਹੀਂ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਮਤਾ ਭੁਲੇਖੇ 'ਚ ਕੋਈ ਰਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਿਹੜੀ ਜੰਗ ਸੀ, ਉਹ ਜਬਰ ਤੇ ਜ਼ੁਲਮ ਦੇ ਖਿਲਾਫ ਸੀ, ਉਹ ਧੱਕੇਸ਼ਾਹੀ ਦੇ ਖਿਲਾਫ ਸੀ। ਮੈਂ ਕੱਲ੍ਹ ਵੀ ਦੇਖ ਰਿਹਾ ਸੀ ਫੇਸਬੁੱਕ ਦੇ ਉੱਤੇ, ਹਿੰਦ ਦੀ ਚਾਦਰ ਲਫ਼ਜ਼ ਬੜੇ ਵੱਡੇ ਲਫ਼ਜ਼ਾਂ 'ਚ ਜਿਹੜੀਆਂ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਪਿਆਰਿਓ, ਪੋਸਟਰਾਂ ਦੇ ਉੱਤੇ ਲਾ ਰਹੀਆਂ ਨੇ ਤੇ ਬਹੁਤ ਸਾਰੀਆਂ ਥਾਵਾਂ ਤੇ ਸਾਡੇ ਪ੍ਰਚਾਰਕ ਵੀਰ ਬੋਲ ਵੀ ਰਹੇ ਨੇ। ਇੱਕ ਕੌਮ ਦੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਆਪਾਂ ਨਹੀਂ ਜੋੜ ਸਕਦੇ। ਮਨੁੱਖਤਾ ਦੇ ਖਾਤਰ, ਇਨਸਾਨੀਅਤ ਦੇ ਖਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਧੱਕੇਸ਼ਾਹੀ ਦੇ ਖਾਤਰ ਜ਼ਾਲਮ ਦਾ ਜਿਹੜਾ ਜ਼ੁਲਮ ਸੀ ਉਹਨੂੰ ਖਤਮ ਕਰਨ ਲਈ ਜਿਹੜੀ ਇਹ ਸ਼ਹਾਦਤ ਦਿੱਤੀ ਹੈ।